ਅੱਜ ਗੁਰਦਾਸਪੁਰ ਵਿਖੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਸ਼ਾਸਨ, ਡੀਸੀ ਗੁਰਦਾਸਪੁਰ ਅਤੇ ਵੱਖ-ਵੱਖ ਮਹਿਕਮਿਆਂ ਦੇ ਅਫਸਰਾਂ ਨਾਲ ਘੱਟ ਗਿਣਤੀਆਂ ਨਾਲ ਸੰਬੰਧਿਤ ਮਸਲਿਆਂ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ, ਜਿਸ ਦੌਰਾਨ ਖਾਸ ਕਰਕੇ ਹੜ੍ਹਾਂ ਦੇ ਦੌਰਾਨ ਹੋਏ ਨੁਕਸਾਨ ਦੀ ਭਰਪਾਈ ਲਈ ਪ੍ਰਸ਼ਾਸਨ ਨਾਲ ਵਿਚਾਰ ਚਰਚਾ ਕਰਕੇ ਗਰੀਬ ਲੋਕਾਂ ਦੇ ਨੁਕਸਾਨ ਦੀ ਗਰਦਾਵਰੀ ਕਰਵਾਉਣ ਲਈ ਵੀ ਹੁਕਮ ਦਿੱਤੇ। ਚੇਅਰਮੈਨ ਸਾਹਿਬ ਵੱਲੋਂ ਵੱਖ-ਵੱਖ ਮਸਲਿਆਂ ਨੂੰ ਮੌਕੇ ਤੇ ਹੀ ਨਿਪਟਾਰਾ ਕੀਤਾ। ਮਸੀਹ ਭਾਈਚਾਰੇ ਵੱਲੋਂ ਚੇਅਰਮੈਨ ਸਾਹਿਬ ਵੱਲੋਂ ਅੱਜ ਦੇ ਐਕਸ਼ਨ ਤੇ ਖੁਸ਼ੀ ਜ਼ਾਹਿਰ ਕੀਤੀ ਗਈ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਵਾਚ ਕਰਦੇ ਹਾਂ, ਸਾਰੀ ਵੀਡੀਓ ਨੂੰ ਦੇਖਦੇ ਹਾਂ, ਜਿਸ ਦੇ ਵਿੱਚ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਆਪਣੇ ਸਭ ਲੋਕਾਂ ਨੂੰ ਕੀ ਮੈਸੇਜ ਦਿੱਤਾ ਗਿਆ ਅਤੇ ਆਪਣੇ ਸਭ ਲੋਕਾਂ ਦੇ ਲਈ ਜੋ ਕਿ ਅੱਜ ਗੁਰਦਾਸਪੁਰ ਦੇ ਵਿੱਚ ਜਾ ਕੇ ਡੀਸੀ ਅਤੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਗਈ। ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ।
ਗੁਰਦਾਸਪੁਰ ਵਿੱਚ ਟੋਟਲ ਸਰ 11 ਜਿਹੜੇ ਨੇ ਬੀਡੀਪੀਓ ਸੰਬੰਧਿਤ ਸਰ ਹਲਕਾ ਹੈ ਔਰ ਸਰ ਉਹਨਾਂ ਦੀ ਰਿਪੋਰਟਾਂ ਜਿਹੜੀਆਂ ਨੇ ਸਰ, ਉਹਦੇ ਮੁਤਾਬਕ ਸਰ ਜੇ ਤੁਸੀਂ ਬੀਡੀਪੀਓ ਗੁਰਦਾਸਪੁਰ।
ਹਾਂਜੀ ਸਰ।
ਹਾਂ ਮੈਡਮ, ਕਬਰਸਤਾਨ ਦੇ ਜੋ ਤੁਹਾਡੇ ਕੋਲ ਮੰਗਾਂ ਨੇ, ਕਿੰਨੀਆਂ ਪੂਰੀਆਂ ਕੀਤੀਆਂ ਜਾ ਚੁੱਕੀਆਂ ਨੇ, ਉਹ ਕਿਸ ਕਾਰਨਾਂ ਕਰਕੇ ਉਹ ਰੁਕੀਆਂ ਹੋਈਆਂ ਨੇ ਮੈਡਮ, ਪਲੀਜ਼ ਬਰੀਫ ਕਰ ਦਿਓ।
ਸਾਡੇ ਕੋਲ ਸਰ ਰੁਕੀਆਂ ਨਹੀਂ ਗਿਆ ਕੋਈ ਵੀ। ਸਾਡੇ ਕੋਲ 54 ਪਿੰਡਾਂ ਦੇ ਪੈਸੇ ਹੈਗੇ ਸੀ 22 23, ਉਹ ਬਣ ਚੁੱਕੀਆਂ ਨੇ।
ਠੀਕ ਹੈ।
ਹਾਂਜੀ।
ਮੈਡਮ, ਕੋਈ ਡਿਮਾਂਡ ਐਸੀ ਆਈ ਹੋਈ ਜਿਹੜੀ
ਨਹੀਂ, ਸਾਡੇ ਕੋਲ ਲਿਖਤੀ ਡਿਮਾਂਡ ਨਹੀਂ ਕੋਈ
ਕਿ ਜਥੇਬੰਦੀ ਨੇ ਜਾਂ ਕਿਸੇ ਦਿੱਤਾ ਹੈ ਕਿ ਉੱਥੇ ਬਣਨਾ ਚਾਹੀਦਾ ਹੈ ਕਬਰਸਤਾਨ?
ਨਹੀਂ।
ਤੁਹਾਡੇ ਬਲਾਕ ਕਿੰਨੇ ਆ ਔਰ ਇਹਦੇ ਵਿੱਚ ਕਿੰਨੇ ਪਿੰਡਾਂ ਦੇ ਕਬਰਸਤਾਨ ਹੈਗੇ ਨੇ?
ਸਰ ਟੋਟਲ 11 ਬਲਾਕ ਹੈ ਸਰ। ਉਹਨਾਂ ਸਰ ਰਿਪੋਰਟ ਹੀ ਸਰ ਸੰਬੰਧਿਤ ਬੀਡੀਪੀਓ
ਪਹਿਲਾਂ ਆ।
ਬਾਵੇ ਸਾਡੀ
ਬੀਡੀਪੀਓ ਦੀਨਾਨਗਰ।
ਗਿਣਤੀ ਕਮਿਸ਼ਨ ਦੀਆਂ ਕਾਫੀ ਮੁਸ਼ਕਲਾਂ ਸੀ ਔਰ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ ਹੈ?
ਸੋ ਸਰ, ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਦਾ ਦਿਨ ਪਰਮੇਸ਼ਵਰ ਨੇ ਦਿਖਾਇਆ। ਅੱਜ ਗੁਰਦਾਸਪੁਰ ਦੇ ਵਿੱਚ ਸਾਡੀ ਪਹਿਲੀ ਫੇਰੀ ਸੀ ਔਰ ਪੂਰੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਹੈ। ਸੰਬੰਧਿਤ ਜਿਹੜੇ ਅਧਿਕਾਰੀ ਜਿਹੜੇ ਉਹਨਾਂ ਨੂੰ ਬੁਲਾਇਆ ਗਿਆ ਵਾ। ਜਿੱਦਾਂ ਆਪਾਂ ਸਭ ਜਾਣਦੇ ਹਾਂ ਵੀ ਹੜ੍ਹ ਦੇ ਨਾਲ ਜਿਹੜੇ ਸਾਡੇ ਗੁਰਦਾਸਪੁਰ ਜਿਹੜਾ ਜ਼ਿਲ੍ਹਾ ਬਹੁਤ ਵੱਡੀ ਗਿਣਤੀ 'ਚ ਪ੍ਰਭਾਵਿਤ ਹੋਇਆ ਵਾ। ਬਹੁਤ ਸਾਰੇ ਲੋਕਾਂ ਦੇ ਜਿਹੜੇ ਘਰ ਆ ਟੁੱਟ ਗਏ ਨੇ, ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ ਵਾ। ਉਹ ਸਾਰੀਆਂ ਕੰਪਲੇਂਟਾਂ ਜਿਹੜੀਆਂ ਵਾ ਡੀਸੀ ਸਾਹਿਬ ਦੇ ਧਿਆਨ 'ਚ ਲਿਆ ਦਿੱਤੀਆਂ ਗਈਆਂ ਵਾ ਔਰ ਪ੍ਰਸ਼ਾਸਨ ਨੂੰ ਇਹ ਦੱਸ ਦਿੱਤਾ ਗਿਆ ਵੀ ਜਿਹੜੇ ਵੀ ਜਿਹੜੇ ਲੋਕਾਂ ਦੇ ਸਾਡੇ ਭੈਣ ਭਰਾਵਾਂ ਦੇ ਮਿਨੋਰਟੀਜ਼ ਦੇ ਵਿੱਚ ਜਿਹੜੇ ਭੈਣ ਭਰਾ ਆਉਂਦੇ ਨੇ, ਉਹਨਾਂ ਦੇ ਘਰ ਜਿਹੜੇ ਨੁਕਸਾਨ ਹੋਇਆ ਵਾ ਉਹ ਜ਼ਰੂਰ ਫੌਰੀ ਤੌਰ ਤੇ ਬਣਾ ਕੇ ਦਿੱਤੇ ਜਾਣ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਔਰ ਹੋਰ ਵੀ ਜਿਹੜੀਆਂ ਸੰਬੰਧਿਤ ਪੁਲਿਸ ਪ੍ਰਸ਼ਾਸਨ ਦੇ ਨਾਲ ਜਾਂ ਵੈਲਫੇਅਰ ਦੇ ਨਾਲ ਜਾਂ ਹੋਰ ਵੀ ਅਧਿਕਾਰੀਆਂ ਦੇ ਨਾਲ ਜਿਹੜੀਆਂ ਮੀਟਿੰਗਾਂ ਸੀ ਉਹ ਕਰਕੇ ਅੱਜ ਉਹਨਾਂ ਨੂੰ ਦੱਸਿਆ ਗਿਆ, ਉਹਨੂੰ ਆਦੇਸ਼ ਦਿੱਤੇ ਗਏ ਨੇ ਵੀ ਮਿਨੋਰਟੀਜ਼ ਦੇ ਲਈ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਆ ਰਹੀਆਂ ਵਾ, ਉਹਨਾਂ ਨੂੰ ਵੀ ਜਲਦ ਤੋਂ ਜਲਦ ਅਮਲ ਦੇ ਵਿੱਚ ਲਿਆ ਕੇ ਮਿਨੋਰਟੀਜ਼ ਨੂੰ ਜਿਹੜਾ ਬਣਦਾ, ਜਿਹੜਾ ਉਹਨਾਂ ਦਾ ਹੱਕ ਹੈ, ਉਹ ਦਿੱਤਾ ਜਾਵੇ। ਔਰ ਜਿਹੜੇ ਜਾਗਰੂਕ ਕਰਨ ਦੇ ਲਈ ਆਪਣੇ ਮਿਨੋਰਟੀਜ਼ ਦੇ ਲਈ ਅਸੀਂ ਕੈਂਪ ਵੀ ਬਹੁਤ ਜਲਦ ਸ਼ੁਰੂ ਕਰਨ ਜਾ ਰਹੇ ਹਾਂ ਗੁਰਦਾਸਪੁਰ ਦੇ ਵਿੱਚ। ਕਾਲਜ ਦੇ ਵਿੱਚ, ਜਿਹੜੀਆਂ ਸਕੂਲਾਂ ਦੇ ਵਿੱਚ ਜਿਹੜੇ ਕੈਂਪ ਲੱਗਣਗੇ, ਉਹਦੇ ਵਿੱਚ ਬੱਚਿਆਂ ਨੂੰ ਜਾਗਰੂਕ ਕੀਤਾ ਜਾਊਗਾ ਔਰ ਜਿਹੜੀਆਂ ਸਕੀਮਾਂ ਵਾ ਪੰਜਾਬ ਸਰਕਾਰ ਦੀਆਂ, ਸੈਂਟਰ ਸਰਕਾਰ ਦੀਆਂ, ਉਹ ਸਾਡੇ ਭਾਈਚਾਰੇ ਨੂੰ ਮਿਲ ਸਕੇ, ਉਹਦੇ ਲਈ ਜਿਹੜਾ ਅਸੀਂ ਅੱਜ ਜਿਹੜੀ ਮੀਟਿੰਗ ਕੀਤੀ ਆ ਔਰ ਪ੍ਰਸ਼ਾਸਨ ਨੂੰ ਇਹ ਦੱਸਿਆ ਗਿਆ ਵਾ ਵੀ ਜਿਹੜੇ ਮਿਨੋਰਟੀਜ਼ ਲਈ ਜੋ ਵੀ ਸਰਕਾਰ ਕਰ ਰਹੀ ਆ, ਉਹਨੂੰ ਧਿਆਨ 'ਚ ਲਿਆ ਕੇ ਕੀਤਾ ਜਾਵੇ ਔਰ ਸਾਨੂੰ ਉਹਦੀ ਡਿਟੇਲ ਵੀ ਦਿੱਤੀ ਜਾਵੇ ਵੀ ਕੀ ਕੀ ਜਿਹੜਾ ਮਿਨੋਰਟੀਜ਼ ਨੂੰ ਕਿਹਦੇ ਕੀ ਕੀ ਫਾਇਦੇ ਹੋ ਰਹੇ ਆ। ਔਰ ਉਹਦੇ ਲਈ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਤੁਸੀਂ ਵੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਜਾਗਰੂਕ ਕਰੋ ਪੜ੍ਹਾਈ ਦੇ ਲਈ, ਕਿਉਂਕਿ ਜਦੋਂ ਇੱਕ ਘਰ ਦੇ ਵਿੱਚ ਇੱਕ ਬੱਚਾ ਪੜ੍ਹ ਜਾਂਦਾ ਵਾ ਤੇ ਪੂਰੇ ਪਰਿਵਾਰ ਦਾ ਜਿਹੜਾ ਬੋਝ ਹੈ ਉਹ ਹਲਕਾ ਹੋ ਜਾਂਦਾ ਵਾ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਓ ਔਰ ਜਿੱਥੇ ਵੀ ਤੁਹਾਨੂੰ ਕਿਤੇ ਮੇਰੀ ਲੋੜ ਆ, ਸਾਡੇ ਮੈਂਬਰ ਸਾਹਿਬਾਨ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਾਰੇ ਹੈਗੇ ਨੇ, ਸਾਡੇ ਗਲੋਬਲ ਕ੍ਰਿਸਚਨ ਕਮੇਟੀ ਦੀਆਂ ਵੀ ਟੀਮਾਂ ਵਾ, ਤੁਸੀਂ ਸਾਡੇ ਨਾਲ ਸੰਪਰਕ ਕਰੋ। ਜਿਹੜੀ ਵੀ ਕੋਈ ਤੁਹਾਡੀ ਦਿੱਕਤ ਪਰੇਸ਼ਾਨੀ ਆ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਏਗੀ।
ਅੱਜ ਕਿੱਦਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣੀਆਂ ਗਈਆਂ?
ਅੱਜ ਪੁਲਿਸ ਪ੍ਰਸ਼ਾਸਨ ਦੇ ਨਾਲ ਕਾਫੀ ਜਿਹੜੇ ਰੁਕੇ ਮਸਲੇ ਸੀ, ਉਹ ਹੱਲ ਕੀਤੇ ਗਏ ਨੇ। ਜਿਹੜੇ ਮੌਕੇ ਦੇ ਜਿਹੜੇ ਅਫਸਰ ਸੀ, ਉਹਨਾਂ ਨੂੰ ਦੱਸਿਆ ਗਿਆ ਵਾ ਵੀ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਔਰ ਜਿਹੜੇ ਕੰਮ ਰੁਕੇ ਸੀ ਸਾਡੇ ਕਬਰਸਤਾਨਾਂ ਦੇ ਬਹੁਤ ਲੰਮੇ ਸਮੇਂ ਤੋਂ, ਉਹਨਾਂ ਦੇ ਲਈ ਮੀਟਿੰਗ ਕੀਤੀ ਗਈ ਹੈ। ਜਿਹੜੀ ਕੁਝ ਕਬਰਸਤਾਨ ਸਾਡੇ ਮੈਂਬਰ ਸਾਹਿਬਾਨਾਂ ਨੇ ਵੀ ਮੇਰੇ ਧਿਆਨ 'ਚ ਲਿਆਂਦੇ ਆ, ਉਹਨਾਂ ਦੇ ਜਿਹੜੇ ਸੁੰਦਰੀਕਰਨ ਸੀ, ਉਹਦਾ ਕੰਮ ਸੀ, ਉਹ ਜਿਹੜਾ ਉਹਦੇ ਲਈ ਕਰਨ ਲਈ ਪ੍ਰਸ਼ਾਸਨ ਨੂੰ ਹਦਾਇਤ ਦਿੱਤੀ ਗਈ ਆ। ਔਰ ਜਿੱਥੇ ਕਬਰਸਤਾਨ ਨਹੀਂ ਹੈਗੇ, ਉਹਨਾਂ ਦੀ ਵੀ ਜਾਂਚ ਕਰਕੇ ਉੱਥੇ ਵੀ ਕਬਰਸਤਾਨ ਜਿਹੜੇ ਪ੍ਰੋਵਾਈਡ ਕਰਵਾਏ ਜਾਣ, ਉਹਦੇ ਲਈ ਵੀ ਅੱਜ ਹਦਾਇਤ ਕੀਤੀ ਗਈ ਹੈ ਪ੍ਰਸ਼ਾਸਨ ਨੂੰ।
ਪ੍ਰਧਾਨ ਜੀ, ਇੱਕ ਕਾਫੀ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਵਿੱਚ ਮੁੱਦਾ ਮਸੀਹ ਚੌਂਕ ਨੂੰ ਲੈ ਕੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ, ਉਹਦੇ ਲਈ ਮੈਂ ਡੀਸੀ ਸਾਹਿਬ ਨੂੰ ਮੈਂ ਕਹਿਤਾ ਵਾ ਔਰ ਬਾਕੀ ਪ੍ਰਸ਼ਾਸਨ ਨੂੰ ਵੀ ਦੱਸਤਾ ਵਾ ਵੀ ਕ੍ਰਿਸਮਸ ਤੋਂ ਪਹਿਲਾਂ ਪਹਿਲਾਂ ਜਿਹੜਾ ਚੌਂਕ ਬਹੁਤ ਦੇਰ ਤੋਂ ਰੁਕਿਆ ਵਾ, ਉਹਨੂੰ ਜਲਦ ਤੋਂ ਜਲਦ ਬਣਾ ਕੇ ਮਸੀਹ ਭਾਈਚਾਰੇ ਦੇ ਸਪੁਰਦ ਕੀਤਾ ਜਾਵੇ। ਧੰਨਵਾਦ।